ਹਾਂਜੀ, ਅੱਜ ਗੱਲ ਕੁਦਰਤ ਦੇ ਨਿਯਮਾਂ ਬਾਰੇ ਕਿ ਜੇ ਅਸੀਂ ਕਿਸੇ ਖੇਤ ਦੇ ਵਿੱਚ ਬੀਜ ਬੀਜਦੇ ਹਾਂ ਤਾਂ ਉਹ ਵਧੀਆ ਉਹੀ ਬੀਜ, ਕਣਕ ਬੀਜਾਂਗੇ ਤਾਂ ਕਣਕ ਉੱਗੇਗੀ, ਜੌਂ ਬੀਜਾਂਗੇ ਤਾਂ ਜੌਂ ਉੱਗਣਗੇ। ਪਰ ਜੇ ਕਿਸੇ ਖੇਤ ਦੇ ਵਿੱਚ ਕੁਛ ਨਾ ਬੀਜ ਬੀਜਿਆ ਜਾਵੇ ਤਾਂ ਮਿੱਟੀ ਦੀ ਮਰਜ਼ੀ ਹੈ ਕਿ ਉਹ ਜੋ ਮਰਜ਼ੀ ਘਾਹ ਫੂਸ ਜਿਹੜਾ ਹੈ ਉਗਾ ਦਿੰਦਾ ਹੈ। ਅਤੇ ਇਸੇ ਤਰ੍ਹਾਂ ਜੇ ਅਸੀਂ ਬੱਚਿਆਂ ਦੇ ਵਿੱਚ ਚੰਗੇ ਗੁਣ ਨਹੀਂ ਭਰਾਂਗੇ ਤਾਂ ਮਾੜੇ ਗੁਣ ਜਿਹੜੇ ਆਪਣੇ ਆਪ ਹੀ ਉਹ ਵਾਤਾਵਰਨ 'ਚੋਂ ਬੱਚੇ ਗ੍ਰਹਿਣ ਕਰ ਲੈਂਦੇ ਹੈ। ਇਹ ਕੁਦਰਤ ਦਾ ਜਿਹੜਾ ਹੈ ਪਹਿਲਾ ਨਿਯਮ ਹੈ। ਦੂਸਰਾ ਨਿਯਮ ਇਹ ਹੈ ਕਿ ਜੇ ਕਿਸੇ ਕੋਲ ਪਿਆਰ ਹੈ ਤਾਂ ਉਹ ਪਿਆਰ ਵੰਡੇਗਾ, ਜੇ ਕਿਸੇ ਕੋਲ ਵਿੱਦਿਆ ਦਾ ਗੁਣ ਹੈ, ਗਿਆਨਵਾਨ ਹੈ, ਤਾਂ ਉਹ ਗਿਆਨ ਵੰਡੇਗਾ, ਜੇ ਕਿਸੇ ਕੋਲ ਵਹਿਮ ਭਰਮ ਨੇ ਤਾਂ ਉਹ ਉਹ ਵੰਡੇ ਵਹਿਮ ਭਰਮਾਂ ਦੀ ਦੀ ਫੈਲਾਏਗਾ ਹੈ। ਔਰ ਜੇ ਕਿਸੇ ਕੋਲ ਸਬਰ ਸੰਤੋਖ ਹੈ ਤਾਂ ਉਹ ਸਬਰ ਸੰਤੋਖ ਨੂੰ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ। ਅਤੇ ਇਹ ਜਿਹੜੇ ਹੈ ਇਹ ਸਾਨੂੰ ਕੁਦਰਤ ਨੇ ਹੀ ਸਿਖਾਏ ਹੋਏ ਹੈ। ਐਂ ਦੇਖੋ, ਪਰਿਵਰਤਨ ਸੰਸਾਰ ਦਾ ਨਿਯਮ ਹੈ। ਇਹ ਸਾਨੂੰ ਹੌਲੀ ਹੌਲੀ ਜਿਹੜੇ ਪੁਰਾਣੀਆਂ ਚੀਜ਼ਾਂ ਕਈ ਵਾਰੀ ਉਹ ਵੀ ਕਰਨੀਆਂ ਪੈਂਦੀਆਂ, ਇਹ ਸਾਨੂੰ ਕੁਦਰਤ ਹੀ ਸਿਖਾਉਂਦੀ ਹੈ। ਜਿਵੇਂ ਇੱਕ ਦਰੱਖਤ ਦੇ ਵਿੱਚ ਜਿਹੜੇ ਨੇ ਉਹ ਪੱਤੇ ਹੁੰਦੇ ਹੈ, ਪੱਤੇ ਸੁੱਕ ਜਾਂਦੇ ਹੈ ਜਾਂ ਪੀਲੇ ਹੋ ਜਾਂਦੇ ਹੈ, ਉਹ ਦਰੱਖਤ ਨੂੰ ਗਿਰਾਣੇ ਪੈਂਦੇ ਹੈ ਕਿਉਂਕਿ ਉਹਦਾ ਭੋਜਨ ਤਿਆਰ ਕਰਨ ਲਈ ਉਹਨੂੰ ਨਵੇਂ ਪੱਤੇ ਚਾਹੀਦੇ ਹੁੰਦੇ ਨੇ। ਤਾਂ ਉਹ ਜਿਹੜਾ ਹੈ ਵਧੀਆ ਪੱਤੇ ਉਗਾਉਣ ਲਈ ਉਹਨੂੰ ਗਿਰਾਉਣਾ ਪੈਂਦਾ। ਇਹ ਵੀ ਉਹਦਾ ਇੱਕ ਕੰਮ ਹੈ ਜਿਹੜਾ ਕੁਦ ਦਰੱਖਤ ਦਾ। ਤਾਂ ਜ਼ਿੰਦਗੀ 'ਚ ਜੋ ਸਾਨੂੰ ਮਿਲਿਆ ਉਹਦੇ ਵਿੱਚ ਹੀ ਅਸੀਂ ਖੁਸ਼ ਰਹਿਣਾ ਸਿੱਖੀਏ। ਇਸੇ ਤਰ੍ਹਾਂ ਜਿਹੜਾ ਹੈ ਮਾਲੀ ਹੈ, ਉਸ ਨੂੰ ਇੱਕ ਸੁੰਦਰ ਬਾਗ ਬਣਾਉਣ ਵਾਸਤੇ ਉਹਨੂੰ ਉਸ ਬਾਗ ਦੀ ਕਟਿੰਗ ਕਰਨੀ ਪੈਂਦੀ ਹੈ, ਦਰੱਖਤਾਂ ਦੀ ਕਟਿੰਗ ਕਰਨੀ ਪੈਂਦੀ ਹੈ। ਗੁਲਾਬ ਦੇ ਫੁੱਲ ਦੀ ਕਟਿੰਗ ਬਹੁਤ ਜ਼ਰੂਰੀ ਹੈ। ਵੈਸੇ ਤਾਂ ਹਰ ਪੌਦੇ ਦੀ ਹੀ ਕਟਿੰਗ ਆਉਂਦੀ ਹੈ ਕਿ ਉਹਦੇ 'ਤੇ ਨਵਾਂ ਨਿਖਾਰ ਜਿਹੜਾ ਹੈ ਆ ਸਕੇ ਹੈ। ਅਤੇ ਇਸੇ ਤਰ੍ਹਾਂ ਜੇ ਅਸੀਂ ਕੋਈ ਪੁਰਾਣੇ ਮਕਾਨ ਨੂੰ ਡਿਮੋਲਿਸ਼ ਕਰਨਾ ਤਾਂ ਉਹਨੂੰ ਗਿਰਾਉਣਾ ਪੈਂਦਾ, ਉਸਨੂੰ ਨਵੀਂ ਸ਼ੇਪ ਦੇਣ ਦੇ ਲਈ ਜਿਹੜਾ ਉਹਨੂੰ ਤੋੜਨਾ ਪੈਂਦਾ ਹੈ। ਇਸੇ ਤਰ੍ਹਾਂ ਇੱਕ ਦਰਜੀ ਹੈ, ਜੇ ਸਾਡਾ ਵਧੀਆ ਕੱਪੜਾ ਸੀਂਦਾ, ਕੋਈ ਪੈਂਟ ਕਮੀਜ਼ ਹੈ, ਸੂਟ ਹੈ, ਤਾਂ ਉਹਨੂੰ ਪਹਿਲਾਂ ਕਟਿੰਗ ਕਰਨੀ ਪੈਂਦੀ ਹੈ। ਜੇ ਉਹ ਕਟਿੰਗ ਨਹੀਂ ਕਰੇਗਾ ਤਾਂ ਸਾਡੀ ਸ਼ੇਪ ਦੇ ਅਕੋਰਡਿੰਗ ਜਿਹੜਾ ਹੈ ਉਹ ਜਿਹੜਾ ਹੈ ਵਧੀਆ ਸਾਡਾ ਜਿਹੜਾ ਕੱਪੜਾ ਸਟਿਚ ਨਹੀਂ ਕਰ ਸਕਦਾ ਹੈ। ਇਹ ਇਸੇ ਤਰ੍ਹਾਂ ਹਰ ਚੀਜ਼ ਦਾ ਮਤਲਬ ਬਦਲਾਅ ਜਿਹੜਾ ਹੈ ਵੀ ਜੇ ਅਸੀਂ ਨਵੀਂ ਚੀਜ਼ ਲਿਆਉਣੀ ਹੈ ਤਾਂ ਉਹਦੇ ਵਿੱਚ ਕੁਛ ਨਾ ਕੁਛ ਬਦਲਾਅ ਸਾਨੂੰ ਕਰਨਾ ਪੈਣਾ, ਜੋ ਕਿ ਪਰਮਾਤਮਾ ਦਾ ਇਹ ਜਿਹੜਾ ਹੈ ਨਿਯਮ ਹੈ। ਕੀ ਕਹਿੰਦੇ ਆ ਬਜ਼ੁਰਗ ਕਹਿੰਦੇ ਸੀ ਕਿ ਆਂਵਲੇ ਦਾ ਖਾਧਾ ਕਿ ਜਿਹੜਾ ਹੈ ਬਜ਼ੁਰਗ ਕਿਹਾ ਕਰਦੇ ਸੀ ਕਿ ਔਲੇ ਦਾ ਖਾਧਾ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ ਹੈਗਾ। ਅਤੇ ਇਹਦਾ ਭਾਵ ਇਹ ਸੀ ਕਿ ਜੇ ਅਸੀਂ ਅੰਬ ਬੀਜਾਂਗੇ ਤਾਂ ਅੰਬ ਪਾਵਾਂਗੇ, ਜੇ ਗੰਨਾ ਬੀਜਾਂਗੇ ਤਾਂ ਗੁੜ ਪਾਵਾਂਗੇ, ਜੇ ਅੱਕ ਬੀਜਾਂਗੇ ਤਾਂ ਫਿਰ ਸਾਨੂੰ ਅੱਕ ਦਾ ਪੌਦਾ ਹੀ ਮਿਲਣਾ, ਜਾਂ ਰੀਠੇ ਬੀਜਾਂਗੇ ਤਾਂ ਰੀਠੇ ਹੀ ਸਾਨੂੰ ਮਿਲਣੇ ਹੈ। ਤਾਂ ਇਸ ਕਰਕੇ ਇਸ ਪਰਿਵਰਤਨ ਨੂੰ ਸਾਨੂੰ ਅਸੈਪਟ ਕਰਨਾ ਬਹੁਤ ਜ਼ਰੂਰੀ ਹੈ ਅਤੇ ਇਸ ਕਰਕੇ ਪਰਿਵਰਤਨ ਵੀ ਹੋਣਾ ਜ਼ਰੂਰੀ ਹੈ ਹੈ। ਤਾਂ ਸਾਰਿਆਂ ਨੂੰ ਜਿਹੜਾ ਹੈ ਇਹੀ ਸੰਦੇਸ਼ ਹੈ ਵੀ ਕੁਦਰਤ ਦੇ ਨਾਲ ਹੀ ਸਾਨੂੰ ਚੱਲਣਾ ਪੈਂਦਾ ਹੈ। Thank you.